ਗੂੰਗਾ ਕਿਵੇਂ ਬੋਲਣ ਲੱਗ ਸਕਦਾ, ਇਹ ਇੱਕ ਆਤਮਿਕ ਗਿਆਨੀ ਹੀ ਸਮਝ ਸਕਦਾ ਆ। ਅੰਨ੍ਹਾ ਕਿੱਦਾਂ ਦੇਖ ਸਕਦਾ, ਇੱਕ ਆਤਮਿਕ ਗਿਆਨੀ ਹੀ ਸਮਝ ਸਕਦਾ ਆ। ਤੁਹਾਡੇ ਸੋਚਣ ਦੇ ਨਾਲ ਤੇ ਤੁਹਾਡੇ ਮੂੰਹ ਤੋਂ ਚੰਗੇ ਅੱਖਰ ਬੋਲਣ ਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਇਹ ਸਿਰਫ ਤੇ ਸਿਰਫ ਆਤਮਿਕ ਗਿਆਨ ਪ੍ਰਾਪਤ ਕੀਤਾ ਹੋਇਆ ਇਨਸਾਨ ਹੀ ਸਮਝ ਸਕਦਾ ਆ। ਤੁਸੀਂ ਧਿਆਨ ਲਗਾ ਕੇ ਤੁਸੀਂ ਇਸ ਸਰੀਰ ਵਿੱਚੋਂ ਬਾਹਰ ਨਿਕਲ ਸਕਦੇ ਆ, ਵਾਪਸ ਤੁਸੀਂ ਇਸ ਸਰੀਰ ਵਿੱਚ ਐਂਟਰ ਕਰ ਸਕਦੇ ਆ, ਤੁਸੀਂ ਸਪਿਰਿਟ ਵਿੱਚ ਟਰੈਵਲ ਕਰ ਸਕਦੇ ਆ, ਤੁਸੀਂ ਟਾਈਮ ਟਰੈਵਲ ਕਰ ਸਕਦੇ ਆ, ਤੁਸੀਂ ਭੂਤਾਂ ਨੂੰ ਕੱਢ ਸਕਦੇ ਆ ਜਾਂ ਭੂਤਾਂ ਨੂੰ ਤੁਸੀਂ ਅਟਰੈਕਟ ਕਰ ਸਕਦੇ ਆ, ਸਵਰਗਦੂਤਾਂ ਕੋਲੋਂ ਤੁਸੀਂ ਕੰਮ ਲੈ ਸਕਦੇ ਆ, ਤੁਸੀਂ ਡਿਫਰੈਂਟ ਡਾਇਮੈਂਸ਼ਨਸ ਦੇ ਵਿੱਚ, ਡਿਫਰੈਂਟ ਰੈਲਮਸ ਦੇ ਵਿੱਚ ਜਾ ਸਕਦੇ ਆ। ਇਹ ਸਿਰਫ ਤੇ ਸਿਰਫ ਆਤਮਿਕ ਗਿਆਨ ਪਾਇਆ ਹੋਇਆ ਵਿਅਕਤੀ ਹੀ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਹੋ ਸਕਦਾ ਔਰ ਅੰਡਰਸਟੈਂਡ ਕਰ ਸਕਦਾ। ਇਹ ਦੂਜਿਆਂ ਦੀ ਸਮਝ ਤੋਂ ਬਾਹਰਲੀਆਂ ਗੱਲਾਂ ਆ। ਔਰ ਵਚਨ ਸਾਨੂੰ ਇੱਦਾਂ ਪ੍ਰੇਰਣਾ ਦਿੰਦਾ ਆ ਕਿ ਅਗਰ ਅਸੀਂ ਪਰਮੇਸ਼ਵਰ ਦੇ ਵਿੱਚ ਆ, ਅਗਰ ਅਸੀਂ ਕਹਿੰਦੇ ਆ ਕਿ ਪ੍ਰਭੂ ਸਾਡੀ ਜ਼ਿੰਦਗੀ ਵਿੱਚ ਆ ਜਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ, ਤਦ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਇਲਮ ਹੋਣਾ ਬਹੁਤ ਜ਼ਰੂਰੀ ਆ। ਕਿ ਕਿੰਨਾ ਇਲਮ ਹੋਵੇ? ਮਾੜਾ ਮਾੜਾ ਨਹੀਂ, ਕਿਉਂਕਿ ਸਿਆਣੇ ਕਹਿੰਦੇ ਹੁੰਦੇ a little knowledge is a dangerous thing, ਕਿ ਅਧੂਰਾ ਗਿਆਨ ਜਿਹੜਾ ਆ ਉਹ ਖਤਰਨਾਕ ਹੁੰਦਾ। ਕਹਿੰਦੇ ਹੁੰਦੇ ਨੀਮ ਹਕੀਮ ਖਤਰਾ ਏ ਜਾਨ। ਅਧੂਰਾ ਗਿਆਨ ਬੰਦੇ ਨੂੰ ਮਾਰਦਾ ਆ। ਵਚਨ ਸਾਨੂੰ ਕਹਿੰਦਾ ਗਿਆਨ ਜਿਹੜਾ ਹੈ ਨਾ ਉਹ ਭਰਪੂਰੀ ਵਾਲਾ ਹੋ ਜਵੇ, ਇਸ ਲੈਵਲ ਤੇ ਡੀਪ ਨੌਲੇਜ ਹੋਵੇ ਸਾਨੂੰ ਸਪਿਰਚੁਅਲਿਟੀ ਦੀ ਕਿ ਅਸੀਂ ਉਹ ਉਹਨਾਂ ਚੀਜ਼ਾਂ ਨੂੰ ਟਾਰਗੇਟ ਕਰ ਸਕੀਏ ਪਰ ਟ੍ਰਿਗਰ ਨਾ ਹੋਈਏ, ਅਸੀਂ ਸ਼ਿਕਾਰ ਨਾ ਹੋਈਏ ਉਹਨਾਂ ਦੇ। ਸੋ ਮੈਂ ਯਕੀਨ ਕਰਦੀ ਕਿ ਤੁਸੀਂ ਇਸ ਚੀਜ਼ ਨੂੰ ਸਮਝ ਰਹੇ ਹੋ ਜਿਹੜੀ ਚੀਜ਼ ਸਮਝਾਉਣ ਦੀ ਵਚਨ ਸਾਨੂੰ ਕੋਸ਼ਿਸ਼ ਕਰ ਰਿਹਾ ਹੈ। ਤਾਂ ਜੋ ਤੁਸੀਂ ਅਜਿਹੀ ਯੋਗ ਚਾਲ ਚੱਲੋ ਜਿਹੜੀ ਪ੍ਰਭੂ ਨੂੰ ਹਰ ਤਰ੍ਹਾਂ ਨਾਲ ਭਾਵੇ ਅਤੇ ਹਰੇਕ ਸ਼ੁਭ ਕਰਮ ਵਿੱਚ ਫਲਦੇ ਰਹੋ ਅਤੇ ਪਰਮੇਸ਼ਵਰ ਦੀ ਪਛਾਣ ਵਿੱਚ ਵਧਦੇ ਰਹੋ। ਸੋ ਵਚਨ ਕੀ ਦੱਸਦਾ? ਕਹਿੰਦਾ ਅਜਿਹੀ ਯੋਗ ਚਾਲ ਚੱਲੋ, ਤੁਹਾਡਾ ਕਰੈਕਟਰ ਇਹੋ ਜਿਹਾ ਹੋਵੇ, ਤੁਹਾਡਾ ਬੋਲਣਾ ਇਹੋ ਜਿਹਾ ਹੋਵੇ, ਤੁਹਾਡੇ ਅੰਦਰੋਂ ਗਿਆਨ ਦੀਆਂ ਗੱਲਾਂ ਇਹੋ ਜਿਹੀਆਂ ਹੋਣ ਕਿ ਅਸੀਂ ਸ਼ੁਭ ਕਰਮ ਕਰਨ ਵਾਲੇ ਹੋਈਏ, ਚੰਗੇ ਕੰਮ ਕਰਨ ਵਾਲੇ ਹੋਈਏ ਔਰ ਅਸੀਂ ਉਹਨਾਂ ਦੇ ਵਿੱਚ ਬਲੈਸ ਹੋਈਏ, ਫਲਦੇ ਰਹੀਏ ਉਹਨਾਂ ਵਿੱਚ, ਸਾਨੂੰ ਉਹ ਚਾਲ ਚੱਲਣ ਦੇ ਫਰੂਟਸ ਮਿਲਣ, ਸਾਡੇ ਕਰੈਕਟਰ ਦੇ ਫਲ ਜਿਹੜੇ ਆ ਉਹ ਨਜ਼ਰ ਆਉਣ, ਅਸੀਂ ਫਲਦਾਰ ਹੋਈਏ, ਫਲੀਏ, ਵਧੀਏ ਉਸ ਯੋਗ ਚਾਲ ਵਿੱਚ। ਅਗਰ ਅਸੀਂ ਸੱਚ ਬੋਲਿਆ ਆ ਤੇ ਅਸੀਂ ਉਸ ਸੱਚਾਈ ਦੇ ਵਿੱਚ ਹੋਰ ਵਧੀਏ।
ਅਗਰ ਅਸੀਂ ਪਵਿੱਤਰਤਾਈ ਵਿੱਚ ਚੱਲ ਰਹੇ ਤਾਂ ਪਵਿੱਤਰਤਾਈ ਵਿੱਚ ਹੋਰ ਵਧੀਏ। ਅਗਰ ਅਸੀਂ ਗਿਆਨ ਇਲਮ ਹਾਸਲ ਕਰ ਰਹੇ ਤਾਂ ਅਸੀਂ ਉਹਦੇ ਵਿੱਚ ਹੋਰ ਵਧੀਏ। ਅਗਰ ਅਸੀਂ ਵਿਸ਼ਵਾਸੀ ਬਣ ਰਹੇ ਤਾਂ ਵਿਸ਼ਵਾਸ ਵਿੱਚ ਹੋਰ ਵਧੀਏ। ਕਹਿੰਦਾ ਯੋਗ ਚਾਲ ਚੱਲੋ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਬਪਤਿਸਮੇ ਲੈ ਲਏ ਆ ਜਾਂ ਜਿਨ੍ਹਾਂ ਨੇ ਅਹ, ਕੁਛ ਵੀ ਕਹਿ ਲਓ ਦੁਨੀਆ ਦੇ ਵਿੱਚ, ਕਿਉਂਕਿ ਸਿਰਫ ਬਪਤਿਸਮਾ ਹੀ ਨਹੀਂ, ਹੋਰ ਵੀ ਬੜੀਆਂ ਚੀਜ਼ਾਂ ਆ ਜਿਨ੍ਹਾਂ ਦਾ ਨਾਮ ਨਹੀਂ ਮੈਂ ਲੈਣਾ ਚਾਹੁੰਦੀ, ਪਰ ਕਹਿੰਦੇ ਕਿ ਉਹ ਲੈਣ ਦੇ ਨਾਲ ਜੀ ਅਸੀਂ ਪਰਮੇਸ਼ਵਰ ਦੇ ਨੇੜੇ ਆ ਗਏ ਆ, ਰਾਈਟ? ਜਿਨ੍ਹਾਂ ਨੇ ਉਹ ਸਭ ਕੁਝ ਕਰ ਲਿਆ ਆ, ਪਰ ਉਹਨਾਂ ਦੀ ਚਾਲ ਜਿਹੜੀ ਆ ਉਹ ਉਹਦੇ ਅਕੋਰਡਿੰਗਲੀ ਨਹੀਂ ਆ। ਬੈਪਟਿਜ਼ਮ ਤਾਂ ਲੈ ਲਿਆ ਪਰ ਵਿਭਚਾਰ ਦੇ ਵਿੱਚ ਆ। ਬੈਪਟਿਜ਼ਮ ਤਾਂ ਲੈ ਲਿਆ ਪਰ ਝੂਠ ਝੂਠ, ਨਿੰਦਾ ਚੁਗਲੀ, ਫਰੇਬ, ਇਹ ਚੀਜ਼ਾਂ ਨਹੀਂ ਛੱਡੀਆਂ। ਬੈਪਟਿਜ਼ਮ ਤਾਂ ਲੈ ਲਿਆ ਪਰ ਪਰਮੇਸ਼ਵਰ ਦੇ ਉੱਤੇ ਹੀ ਭਰੋਸਾ ਕੋਈ ਨਹੀਂ ਹੈਗਾ, ਵਫਾਦਾਰੀ ਕੋਈ ਨਹੀਂ ਹੈਗੀ, ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕੋਈ ਨਹੀਂ ਕਰ ਰਹੇ, ਹੁਕਮ ਅਦੂਲੀ ਹੋ ਰਹੀ ਆ, ਦੱਬ ਕੇ ਹੋ ਰਹੀ ਆ। ਤਾਂ ਬਾਣੀ ਸਾਨੂੰ ਕੀ ਕਹਿੰਦੀ? ਜੋਗ ਚਾਲ ਚੱਲੋ। ਸਾਡਾ ਕਰੈਕਟਰ ਜਿਹੜਾ ਆ ਨਾ ਉਹ ਪ੍ਰੂਵ ਕਰੇ ਕਿ ਅਸੀਂ ਰਾਈਚਸਨੈਸ ਦੇ ਵਿੱਚ ਆ, ਅਸੀਂ ਧਾਰਮਿਕਤਾ ਦੇ ਵਿੱਚ ਆ। ਸਾਡਾ ਸੱਚ ਬੋਲਣ ਤੋਂ ਪ੍ਰੂਵ ਹੋਵੇ ਕਿ ਹੂ ਵੀ ਆਰ, ਅਸੀਂ ਕੌਣ ਆ। ਅਸੀਂ ਕਿਸੇ ਨੂੰ ਦੇਖ ਕੇ ਨਾ ਬਦਲੀਏ, ਕੋਈ ਸਾਨੂੰ ਦੇਖ ਕੇ ਠੀਕ ਬਣਨ ਦੀ ਕੋਸ਼ਿਸ਼ ਕਰੇ। ਅਸੀਂ ਗਲਤ ਵੱਲ ਨੂੰ ਦੇਖ ਕੇ ਗਲਤ ਨਾ ਹੋਈਏ, ਪਰ ਉਸ ਗਲਤ ਨੂੰ ਸੰਗ ਆਵੇ ਕਿ ਮੈਂ ਠੀਕ ਹੋ ਜਾਵਾਂ। ਪਰਮੇਸ਼ਵਰ ਦੀ ਇੱਛਾ ਆ ਅਸੀਂ ਯੋਗ ਚਾਲ ਚੱਲੀਏ ਔਰ ਪਰਮੇਸ਼ਵਰ ਦੀ ਪਛਾਣ ਵਿੱਚ ਵਧਦੇ ਜਾਈਏ। ਅਸੀਂ ਸਾਨੂੰ ਦੇਖ ਕੇ ਕਿਸੇ ਨੂੰ ਲੱਗੇ ਕਿ ਵਾਕਿਆ ਹੀ ਇਹ ਪਰਮੇਸ਼ਵਰ ਦਾ ਬੇਟਾ ਹੈ, ਪਰਮੇਸ਼ਵਰ ਦੀ ਬੇਟੀ ਹੈ। ਸਾਡੇ ਅੰਦਰੋਂ ਪਰਮੇਸ਼ਵਰ ਦੀ ਪਹਿਚਾਣ ਹੋਏ, ਅਸੀਂ ਉਹਦੇ ਰੂਪ ਵਿੱਚ ਵਧਦੇ ਜਾਈਏ, ਉਹਦੀ ਪਛਾਣ ਵਿੱਚ ਵਧਦੇ ਜਾਈਏ ਅਤੇ ਉਸ ਦੀ ਮਹਿਮਾ ਦੀ ਸ਼ਕਤੀ ਦੇ ਅਨੁਸਾਰ ਸਾਰੀ ਸਮਰੱਥਾ ਤੇ ਸ- ਨਾਲ ਸਮਰੱਥ ਹੋ ਜਾਵੋ, ਤਾਂ ਜੋ ਤੁਸੀਂ ਆਨੰਦ ਨਾਲ ਪੂਰਾ ਸਹਾਰਾ ਅਤੇ ਧੀਰਜ ਕਰੋ। ਹੁਣ ਵਚਨ ਕੀ ਦੱਸਦਾ? ਪਹਿਲਾਂ ਉਹ ਕਹਿੰਦਾ ਸਪਿਰਚੁਅਲਿਟੀ ਦੀ ਨੌਲੇਜ ਨੂੰ ਪ੍ਰੋਪਰ ਤਰੀਕੇ ਨਾਲ ਲਵੋ, ਉਹਦੇ ਗਿਆਨ ਨੂੰ, ਉਹਦੀ ਅਵੇਅਰਨੈਸ ਦੇ ਵਿੱਚ ਆ ਜਾਓ। ਸਪਿਰਚੁਅਲਿਟੀ ਦੀ ਅਵੇਅਰਨੈਸ ਹੋਣੀ ਚਾਹੀਦੀ ਤੁਹਾਨੂੰ। ਸੈਕੰਡਲੀ ਕਹਿੰਦਾ ਤੁਹਾਡੀ ਕਰੈਕਟਰਿਸਟਿਕ ਜਿਹੜੀ ਆ ਉਹ ਗੋਡਲੀ ਹੋਣੀ ਚਾਹੀਦੀ ਆ, ਤੁਹਾਡਾ ਚਰਿੱਤਰ ਜਿਹੜਾ ਆ ਉਹ ਪਰਮੇਸ਼ਵਰ ਦੇ ਲੋਕਾਂ ਵਾਲਾ, ਪਰਮੇਸ਼ਵਰ ਵਾਲਾ ਹੋਣਾ ਚਾਹੀਦਾ ਆ। ਔਰ ਥਰਡ ਥਿੰਗ ਉਹ ਸਾਨੂੰ ਕੀ ਕਹਿ ਰਿਹਾ? ਉਸ ਦੀ ਮਹਿਮਾ ਦੀ ਸ਼ਕਤੀ, ਪਾਵਰ, ਸ਼ਕਤੀ ਸਮਝਦੇ ਹੋ? ਸ਼ਕਤੀਮਾਨ, ਹਾਂ, ਸ਼ਕਤੀ, ਸ਼ਕਤੀ, ਸ਼ਕਤੀਮਾਨ। ਸੋ ਸ਼ਕਤੀ ਉਹਦੀ ਜਿਹੜੀ ਸਟਰੈਂਥ ਹੈ, ਉਹਦੀ ਜਿਹੜੀ ਪਾਵਰ ਆ, ਉਹਦੇ ਅਨੁਸਾਰ ਸਾਰੀ ਸਾਮਰਥ ਨਾਲ ਸਮਰੱਥ ਹੋ ਜਾਓ, ਤਾਂ ਜੋ ਤੁਸੀਂ ਆਨੰਦ ਨਾਲ ਪੂਰਾ ਸਹਾਰਾ ਅਤੇ ਧੀਰਜ ਕਰੋ। ਇਹ ਬਹੁਤ ਜ਼ਬਰਦਸਤ ਆਇਤ ਆ। ਪਰਮੇਸ਼ਵਰ ਦੀ ਮਹਿਮਾ ਦੇ ਵਿੱਚ ਸ਼ਕਤੀ ਆ। ਜਦੋਂ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਆ ਨਾ, ਅਸੀਂ ਇੱਕ ਨਿਵੇਕਲੀ ਸ਼ਕਤੀ ਨੂੰ ਜਿਹੜੀ ਅਲੌਕਿਕ ਆ, ਜਿਹੜੀ ਸੁਪਰਨੈਚੁਰਲ ਆ, ਅਸੀਂ ਉਸ ਸ਼ਕਤੀ ਨੂੰ, ਉਸ ਪਾਵਰ ਨੂੰ ਅਟਰੈਕਟ ਕਰਦੇ ਆ ਔਰ ਉਹ ਸਾਡੇ ਅੰਦਰ ਆਉਣੀ ਸ਼ੁਰੂ ਹੋ ਜਾਂਦੀ ਆ। ਜਦੋਂ ਤੁਸੀਂ ਰੈਗੂਲਰ ਪਰਮੇਸ਼ਵਰ ਦੀ ਵਰਸ਼ਿਪ ਕਰਦੇ ਹੋ, not only singing, ਪਰ ਤੁਸੀਂ ਹਰ ਕੰਮ ਦੇ ਵਿੱਚ ਵਰਸ਼ਿਪ ਕਰ ਰਹੇ ਹੋ, ਕਿ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਤੁਸੀਂ ਚੇਤਾ ਰੱਖਿਆ ਕਿ ਮੈਂ ਪਰਮੇਸ਼ਵਰ ਦਾ ਬੱਚਾ ਆ, ਮੈਨੂੰ ਸੋਚ ਕੇ ਬੋਲਣਾ ਚਾਹੀਦਾ, ਮੈਂ ਪਰਮੇਸ਼ਵਰ ਦਾ ਬੱਚਾ ਆ, ਮੇਰਾ ਉੱਠਣਾ ਬਹਿਣਾ ਕਿੱਦਾਂ ਦੇ ਲੋਕਾਂ 'ਚ ਹੋਣਾ ਚਾਹੀਦਾ, ਮੈਂ ਇਸ ਗੱਲ ਦਾ ਧਿਆਨ ਰੱਖਣਾ, ਮੇਰੇ ਘਰ ਦਾ ਮਾਹੌਲ ਕਿੱਦਾਂ ਦਾ ਹੋਣਾ ਚਾਹੀਦਾ, ਮੈਂ ਇਸ ਗੱਲ ਦਾ ਧਿਆਨ ਰੱਖਣਾ। ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਾਈਂਡ ਵਿੱਚ ਰੱਖਦੇ ਹਾਂ, ਇਹ ਸਾਰੇ ਕੰਮ ਜਿਹੜੇ ਆ ਇੱਕ ਆਰਾਧਨਾ ਬਣ ਜਾਂਦੇ ਆ, ਇੱਕ ਵਰਸ਼ਿਪ ਬਣ ਜਾਂਦੇ ਆ। ਔਰ ਜਦੋਂ ਅਸੀਂ ਇਸ ਤਰ੍ਹਾਂ ਦੀ ਵਰਸ਼ਿਪ ਕਰਦੇ ਹਾਂ, ਅਸੀਂ ਸੁਪਰ ਨੈਚੁਰਲ ਪਾਵਰ ਨੂੰ ਅਟਰੈਕਟ ਕਰ ਲੈਂਦੇ ਹਾਂ ਸਾਡੇ ਜੀਵਨ ਦੇ ਵਿੱਚ। ਫਿਰ ਤੁਹਾਨੂੰ ਸਹੀ ਗਲਤ ਪਹਿਚਾਨਣ ਦੀ ਸ਼ਕਤੀ ਮਿਲ ਜਾਂਦੀ ਹੈ। ਫਿਰ ਤੁਸੀਂ ਕਿਸੇ ਰੋਗੀ ਲਈ ਅਰਦਾਸ ਕਰਦੇ ਹੋ ਤੇ ਉਹ ਚੰਗਾ ਹੋ ਜਾਂਦਾ ਆ। ਫਿਰ ਦੁਸ਼ਟ ਆਤਮੇ ਤੁਹਾਡੇ ਅੱਗੇ ਠਹਿਰ ਨਹੀਂ ਪਾਉਂਦੇ। ਇਸ ਲਈ ਪਰਮੇਸ਼ਵਰ ਕੀ ਕਹਿੰਦੇ, ਉਹਦੀ ਮਹਿਮਾ ਦੀ ਸ਼ਕਤੀ ਦੇ ਅਨੁਸਾਰ ਤੁਸੀਂ ਸਾਰੀ ਸਾਮਰਥ ਨਾਲ ਸਾਮਰਥ ਹੋ ਜਾਓ, ਕਿ ਤੁਹਾਡੇ ਅੰਦਰ ਵੀ ਉਹ ਸਾਮਰਥ ਹੋਵੇ ਜੋ ਪਰਮੇਸ਼ਵਰ ਦੀ ਸਾਮਰਥ ਹੈ, ਜੋ ਉਹਦੀ ਮਹਿਮਾ ਦੀ ਸਾਮਰਥ ਆ। ਔਰ ਜਦੋਂ ਤੁਹਾਡੇ ਅੰਦਰ ਇੱਕ ਸਟਰੈਂਥ ਹੁੰਦੀ ਆ, ਜਦੋਂ ਤੁਹਾਡੇ ਅੰਦਰ ਇੱਕ ਪਾਵਰ ਹੁੰਦੀ ਆ, ਤੁਸੀਂ ਤੁਹਾਡੇ ਅੰਦਰ ਫਿਰ ਇੱਕ ਆਸ ਹੁੰਦੀ ਆ, ਮੇਰੇ ਲਈ ਹੋ ਜਾਣਾ ਆ, ਮੈਂ ਅਰਦਾਸ ਕਰਨੀ ਮੇਰੇ ਲਈ ਹੋ ਜਾਣਾ, ਮੈਂ ਪਰਮੇਸ਼ਵਰ ਨੂੰ ਪੁਕਾਰਨਾ ਉਹਨੇ ਮੇਰੇ ਲਈ ਉੱਤਰ ਦੇਣਾ, ਪਰਮੇਸ਼ਵਰ ਮੇਰੇ ਅੰਗ ਸੰਗ ਆ, ਪਰਮੇਸ਼ਵਰ ਆਪ ਮੇਰੇ ਕੰਮਾਂ ਨੂੰ ਪੂਰਾ ਕਰਦੇ ਆ। ਸੋ ਕੀ ਆ, ਫਿਰ ਅਸੀਂ ਧੀਰਜ ਵਿੱਚ ਬਣੇ ਰਹਿੰਦੇ ਆ, ਅਸੀਂ ਆਨੰਦ ਵਿੱਚ ਬਣੇ ਰਹਿੰਦੇ ਆ। ਘਰ ਵਿੱਚ ਕੋਈ ਪ੍ਰੋਬਲਮ ਆਈ, ਪੂਰਾ ਵਿਸ਼ਵਾਸ ਆ, ਕਿਉਂਕਿ ਸਾਡੇ ਅੰਦਰ ਅਸੀਂ ਇੱਕ ਸੁਪਰ ਪਾਵਰ ਨੂੰ ਜੋ ਪਰਮੇਸ਼ਵਰ ਤੋਂ ਅਸੀਂ ਉਹਨੂੰ ਅਟਰੈਕਟ ਕਰ ਲਿਆ, ਉਹਨੂੰ ਅਸੀਂ ਆਪਣੇ ਅੰਦਰ ਲੈ ਲਿਆ, ਔਰ ਅਸੀਂ ਅਸੀਂ ਜਾਣਦੇ ਹਾਂ ਕਿ ਇਹ ਸਮੱਸਿਆ ਹੁਣ ਸਾਨੂੰ ਜਿਹੜਾ ਉਖਾੜ ਨਹੀਂ ਸਕਦੀ, ਪਰ ਇਹ ਸਮੱਸਿਆ ਉਖੜੂਗੀ ਪਰਮੇਸ਼ਵਰ ਦੇ ਸਾਮਰਥ ਦੇ ਨਾਲ, ਰਾਈਟ? ਤਾਂ ਤੁਸੀਂ ਫਿਰ ਕਾਹਲੇ ਨਹੀਂ ਪੈਂਦੇ, ਤੁਸੀਂ ਫਿਰ ਪਰਮੇਸ਼ਵਰ ਦੇ ਵਿੱਚ ਬਣੇ ਰਹਿੰਦੇ ਆ। ਤੁਸੀਂ ਇੱਕ ਆਸ ਵਿੱਚ, ਇੱਕ ਉਮੀਦ ਵਿੱਚ, ਜਿਹਦੇ 'ਚ ਤੁਹਾਨੂੰ ਪੂਰਨ ਭਰੋਸਾ ਆ, ਪੂਰਾ ਯਕੀਨ ਆ, ਤੁਸੀਂ ਉਹਦੇ ਵਿੱਚ ਕਾਇਮ ਰਹਿੰਦੇ ਆ। ਕਹਿੰਦਾ ਜੋ ਤੁਸੀਂ ਆਨੰਦ ਨਾਲ ਪੂਰਾ ਸਹਾਰਾ ਜਿਹੜਾ ਆ ਅਤੇ ਧੀਰਜ ਕਰੋ ਕਿ ਤੁਹਾਡੇ ਅੰਦਰ ਕਾਹਲਾਪਨ ਨਾ ਹੋਏ, ਤੁਹਾਡੇ ਅੰਦਰ ਪੇਸ਼ੈਂਸ ਜਿਹੜੀ ਆ ਉਹ ਆ ਜਾਵੇ, ਅਤੇ ਪਿਤਾ ਦਾ ਧੰਨਵਾਦ ਕਰਦੇ ਰਹੋ ਜਿਨ ਸਾਨੂੰ ਇਸ ਯੋਗ ਬਣਾਇਆ ਭਈ ਚਾਨਣ ਵਿੱਚ ਸੰਤਾਂ ਦੇ ਵਿਰਸੇ ਦੇ ਪੱਤੀਦਾਰ ਹੋਈਏ। ਔਰ ਕਹਿੰਦਾ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਿਹਾ ਕਰੋ ਜਿਹਨੇ ਸਾਨੂੰ ਇਸ ਯੋਗ ਬਣਾ ਦਿੱਤਾ ਕਿ ਜਿਹੜੇ ਸੰਤ ਸੇਵਕ ਹੋਏ ਪਰਮੇਸ਼ਵਰ ਦੇ, ਜਿਹੜੇ ਗਿਆਨੀ ਮਹਾਗਿਆਨੀ ਹੋਏ, ਸਾਨੂੰ ਉਹਨਾਂ ਦੇ ਪੱਤੀਦਾਰ, ਪੱਤੀਦਾਰ ਸਮਝਦੇ ਹੋ? ਪੰਜਾਬੀ ਦੇ ਵਿੱਚ ਪੱਤੀਦਾਰ ਕਿਹਾ ਜਾਂਦਾ, ਜਿੱਦਾਂ ਉਹਨਾਂ ਦੇ ਹੀ ਖਾਨਦਾਨ ਦਾ ਹਿੱਸਾ ਬਣਾ ਦੇਣਾ। ਪਿੰਡਾਂ ਵਿੱਚ ਪੱਤੀਆਂ ਹੁੰਦੀਆਂ ਨਾ, ਇਹ ਫਲਾਨੀ ਪੱਤੀ ਦੇ ਆ, ਮਤਲਬ ਉਹ ਹੁੰਦਾ ਕਿ ਇੱਕ ਹੀ ਪਰਿਵਾਰ ਆ, ਉਹਨਾਂ ਦਾ ਹੀ ਸਰੀਕਾ ਭਾਈਚਾਰਾ, ਕੋਈ ਦਾਦੇ ਭਰਾ ਸੀਗੇ, ਕੋਈ ਜਿਹੜੇ ਪਿਓ ਭਰਾ ਸੀਗੇ, ਤਾਂ ਉਹਨਾਂ ਦੇ ਹੀ ਗਾਂਹ ਜਿਹੜੇ ਆ ਖਾਨਦਾਨ ਤੁਰੇ ਹੋਏ ਆ, ਸਰੀਕਾ ਭਾਈਚਾਰਾ। ਇੱਕ ਪੱਤੀਦਾਰ, ਇੱਕ ਏਰੀਏ ਦੇ ਵਿੱਚ ਰਹਿਣ ਵਾਲੇ, ਇੱਕ ਕਬੀਲੇ ਦੇ ਲੋਕ। ਸੋ ਵਚਨ ਕਹਿੰਦਾ ਕਿ ਧੰਨਵਾਦ ਕਰਦੇ ਰਿਹਾ ਕਰੋ ਪਰਮੇਸ਼ਵਰ ਦਾ ਕਿ ਉਹਨੇ ਸਾਨੂੰ ਇਸ ਯੋਗ ਬਣਾ ਦਿੱਤਾ ਵੀ ਅਸੀਂ ਲਾਈਟ ਵਿੱਚ ਆ ਗਏ, ਮਤਲਬ ਗਿਆਨ ਦੇ ਵਿੱਚ ਆ ਗਏ, ਇਹ ਗਿਆਨ ਸਾਨੂੰ ਹੋ ਗਿਆ ਕਿ ਸੰਤਾਂ ਦੇ ਵਿਰਸੇ ਦੇ ਪੱਤੀਦਾਰ ਆ ਅਸੀਂ। ਉਹ ਬਰਕਤਾਂ, ਉਹ ਆਸ਼ੀਸ਼ਾਂ, ਉਹ ਸਾਮਰਥ, ਉਹ ਸਭ ਚੀਜ਼ਾਂ ਜੋ ਸੰਤਾਂ ਸੇਵਕਾਂ ਨੇ ਪ੍ਰਾਪਤ ਕੀਤੀਆਂ, ਜਦੋਂ ਅਸੀਂ ਕੰਪਲੀਟ ਸਪਿਰਚੁਅਲ ਨੌਲੇਜ ਨੂੰ ਲਵਾਂਗੇ, ਸਪਿਰਚੁਅਲਿਟੀ ਨੂੰ ਅਸੀਂ ਆਪਣੇ ਅੰਦਰ ਲਵਾਂਗੇ, ਉਹਨੂੰ ਜਾਣਾਂਗੇ, ਵਚਨ 'ਚ ਲਿਖਿਆ ਮੰਗੋ ਤੇ ਦਿੱਤਾ ਜਾਏਗਾ, ਉਹ ਤੁਹਾਨੂੰ ਪਰਮੇਸ਼ਵਰ ਨੇ ਹੀ ਦੇਣਾ ਹੈ। ਜਦੋਂ ਅਸੀਂ ਉਸ ਚੀਜ਼ ਨੂੰ ਲਵਾਂਗੇ, ਤਦ ਜੋ ਉਹਨਾਂ ਨੇ, ਜਿਹੜੇ ਸਾਡੇ ਤੋਂ ਪਹਿਲਾਂ ਜਿਨ੍ਹਾਂ ਦੀ ਅਲਾਈਨਮੈਂਟ ਹੋ ਗਈ ਪਰਮੇਸ਼ਵਰ ਦੇ ਨਾਲ, ਜਿਹੜੇ ਐਨਲਾਈਟਨ ਹੋ ਗਏ, ਅਸੀਂ ਵੀ ਉਸ ਚੀਜ਼ ਨੂੰ ਲੈ ਸਕਾਂਗੇ। Same thing, same powers, same blessings, same anointing ਜਿਹੜੀ ਆ ਉਹ ਸਾਡੇ ਲਈ ਵੀ ਹੋਊਗੀ। ਇਸ ਗੱਲ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ ਕਿ ਅਗਰ ਪਰਮੇਸ਼ਵਰ ਨੇ ਪੌਲੁਸ ਨੂੰ ਉਸ ਲੈਵਲ ਦੀ ਅਨੋਇੰਟਿੰਗ ਦਿੱਤੀ ਕਿ ਲੋਕੀ ਪੱਲਾ ਛੁਆ ਕੇ ਲੈ ਜਾਣ, ਪਰਛਾਵਾਂ ਪੈ ਜਾਵੇ ਤੇ ਚੰਗਾ ਹੋ ਜਾਵੇ, ਲੰਗੜਿਆਂ ਨੂੰ ਕਹਿ ਦੇਣ ਕਿ ਤੁਰ ਪੋ ਤੇ ਉਹ ਤੁਰ ਪੈਂਦੇ ਸੀ। ਅਗਰ ਅਸੀਂ ਵੀ ਸਪਿਰਚੁਅਲੀ ਅਵੇਅਰ ਹੋ ਜਾਈਏ, ਅਸੀਂ ਵੀ ਉਸ ਲੈਵਲ ਦੀ ਮਿਹਨਤ ਵਿੱਚ ਆ ਜਾਈਏ, ਤੇ ਸੇਮ ਚੀਜ਼ਾਂ ਅਸੀਂ ਵੀ ਕਰ ਸਕਾਂਗੇ, ਸਾਡੇ ਦੁਆਰਾ ਵੀ ਹੋਣਗੀਆਂ। ਕਹਿੰਦਾ ਇਸ ਚੀਜ਼ ਨੂੰ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ ਔਰ ਇਸ ਚੀਜ਼ ਲਈ ਧੰਨਵਾਦ ਕਰਦੇ ਰਿਹਾ ਕਰੋ ਪਰਮੇਸ਼ਵਰ ਦਾ। ਹਾਲੇਲੂਇਆ। ਔਰ ਅੱਗੇ ਕੀ ਲਿਖਿਆ? ਅਤੇ ਸਾਨੂੰ ਅੰਧਕਾਰ ਦੇ ਵਸ ਵਿੱਚੋਂ ਛੁਡਾ ਕੇ ਆਪਣੇ ਪਿਆਰੇ ਪੁੱਤਰ ਦੇ ਰਾਜ ਵਿੱਚ ਪਹੁੰਚਾ ਦਿੱਤਾ। ਸਾਨੂੰ ਪਰਮੇਸ਼ਵਰ ਨੇ ਅਗਿਆਨਤਾ ਚੋਂ, ਅਗਿਆਨਤਾ ਦੇ ਵਸ ਵਿੱਚੋਂ ਬਾਹਰ ਕੱਢ ਲਿਆ, ਸ਼ੱਕ ਵਹਿਮ ਦੇ ਵਸ ਵਿੱਚੋਂ ਬਾਹਰ ਕੱਢ ਲਿਆ, ਮੂਰਖਤਾ ਦੇ ਵਸ ਵਿੱਚੋਂ ਸਾਨੂੰ ਬਾਹਰ ਕੱਢ ਲਿਆ। ਜਿੱਥੇ ਬਾਕੀ ਦੇ ਖਲੋਤੇ ਜਿਹੜੇ ਆ ਉਹ ਕਹਿ ਰਹੇ ਇੱਦਾਂ ਕਿੱਦਾਂ ਹੋ ਸਕਦਾ, ਉੱਦਾਂ ਕਿੱਦਾਂ ਹੋ ਸਕਦਾ, ਹੁਣ ਕਰ ਦਿਓ, ਕੱਲ੍ਹ ਨੂੰ ਕਰ ਦਿਓ, ਸਾਨੂੰ ਪਰਮੇਸ਼ਵਰ ਨੇ ਉਸ ਢਾਣੀ ਤੋਂ ਵੱਖਰੇ ਕਰ ਲਿਆ।
ਪਰ ਸਾਨੂੰ ਪਰਮੇਸ਼ਵਰ ਨੇ ਕਿਹਦੇ ਨਾਲ ਜੋੜ ਦਿੱਤਾ? ਜਿੱਥੇ ਅਸੀਂ ਕਹਿੰਦੇ ਸਭ ਕੁਛ ਹੋ ਸਕਦਾ, ਜ਼ਰੂਰ ਹੋ ਗਿਆ ਹੋਊਗਾ, ਜ਼ਰੂਰ ਕਰੂਗਾ, ਔਰ ਉਹ ਆਪਣੇ ਤਾਲਿਬਾਂ ਦਾ ਫਲ ਦਾਤਾ ਹੈ, ਉਹ ਕਰੇਗਾ। ਔਰ ਲਿਖਿਆ, ਉਸ ਦੇ ਵਿੱਚ ਸਾਨੂੰ ਨਿਸਤਾਰਾ ਅਰਥਾਤ ਪਾਪਾਂ ਦੀ ਮਾਫੀ ਮਿਲਦੀ ਹੈ। ਪਰਮੇਸ਼ਵਰ ਵਿੱਚ ਹੀ ਆ ਕੇ ਸਾਨੂੰ ਪਾਪ ਤੋਂ ਮਾਫੀ ਮਿਲਦੀ ਹੈ। ਉਸੇ ਵਿੱਚ ਆਣ ਕੇ ਸਾਨੂੰ ਹਰੇਕ ਦੁੱਖ ਤੋਂ ਨਿਸਤਾਰਾ ਮਿਲਦਾ ਹੈ, ਹਰੇਕ ਪਰੇਸ਼ਾਨੀ ਤੋਂ ਸਾਨੂੰ ਜਿਹੜਾ ਆ ਛੁਟਕਾਰਾ ਜਿਹੜਾ ਆ ਉਹ ਮਿਲਦਾ ਹੈ। ਔਰ ਇਸ ਤੋਂ ਅਗਲੀ ਆਇਤ ਜਿਹੜੀ ਆ ਨਾ, ਉਹ ਤਾਂ ਮਾਈਂਡ ਬਲੋਇੰਗ। ਉਹ ਅਲੱਖ ਪਰਮੇਸ਼ਵਰ ਦਾ ਰੂਪ ਅਤੇ ਸਾਰੀ ਸ੍ਰਿਸ਼ਟ ਵਿੱਚੋਂ ਜੇਠਾ ਹੈ। ਵਾਓ! ਅਲੱਖ ਦਾ ਮਤਲਬ ਪਤਾ ਤੁਹਾਨੂੰ? ਅਲੱਖ ਦਾ ਮਤਲਬ ਹੁੰਦਾ ਇਨਵਿਜ਼ੀਬਲ, ਜਿਹੜਾ ਨਜ਼ਰ ਨਹੀਂ ਆਉਂਦਾ। ਤੁਸੀਂ ਸੁਣਿਆ ਹੋਊਗਾ ਆਪਣੇ ਪੰਜਾਬ ਵਿੱਚ, ਆਪਣੇ ਇੰਡੀਆ ਵਿੱਚ ਤਾਂ ਇਹ ਬੋਲਿਆ ਹੀ ਜਾਂਦਾ, ਬਾਹਰ ਤੇ ਨਹੀਂ, ਬਾਹਰ ਜੋਗੀ ਨਹੀਂ ਮੇਰੇ ਖਿਆਲ ਹੁੰਦੇ ਖਰਿਆ। ਆਪਣੇ ਨਾ ਘਰਾਂ ਵਿੱਚ ਅੱਗੇ ਜੋਗੀ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੇ ਜਦੋਂ ਡੋਰ ਮੂਹਰੇ ਖਲੋਣਾ ਤੇ ਉਹਨਾਂ ਕਹਿਣਾ ਅਲਖ ਨਿਰੰਜਨ, ਹਨਾ, ਏਦਾਂ ਦਾ ਵਰਡ ਬੋਲਦੇ ਹੁੰਦੇ ਸੀਗੇ। ਮੈਂ ਛੋਟੇ ਹੁੰਦਿਆਂ ਤੇ ਬਹੁਤ ਸੁਣਿਆ, ਸਾਡੇ ਉੱਥੇ ਬਹੁਤ ਆਉਂਦੇ ਹੁੰਦੇ ਸੀ ਯਾਰ, ਉਹ ਹਮੇਸ਼ਾ ਹੀ ਅਲਖ ਨਿਰੰਜਨ ਜਿਹੜਾ ਵਰਡ ਆ ਨਾ ਉਹ ਬੋਲਦੇ ਹੁੰਦੇ ਸੀਗੇ ਜੋਗੀ। ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਹਦਾ ਮਤਲਬ ਕੀ ਆ। ਅਲੱਖ, ਇਨਵਿਜ਼ੀਬਲ ਗੋਡ, ਇਨਵਿਜ਼ੀਬਲ, ਉਹ ਪਰਮੇਸ਼ਵਰ ਜਿਹੜਾ ਇਨਵਿਜ਼ੀਬਲ ਆ, ਉਹ ਪਰਮੇਸ਼ਵਰ ਜਿਹਨੂੰ ਸਮਝਿਆ ਹੀ ਨਹੀਂ ਜਾ ਸਕਦਾ, ਉਹ ਪਰਮੇਸ਼ਵਰ ਜਿਹਨੂੰ ਦੇਖਿਆ ਨਹੀਂ ਜਾ ਸਕਦਾ, ਜਿਹਦਾ ਕੋਈ ਅੰਤ ਹੀ ਨਹੀਂ ਆ। ਅਲੱਖ, ਅਲੱਖ ਦਾ ਮਤਲਬ ਇਹ ਆ। ਅਰ ਨਿਰੰਜਨ ਸ਼ਬਦ ਕਿਹਾ ਜਾਂਦਾ ਸੀਗਾ ਨਾ ਨਾਲ, ਨਿਰੰਜਨ, ਅੰਜਨ ਜਿਹੜਾ ਸ਼ਬਦ ਆ ਨਾ ਉਹਦਾ ਮਤਲਬ ਹੁੰਦਾ ਅਗਿਆਨਤਾ, ਅਸ਼ੁੱਧਤਾ। ਅਰ ਨਿਰੰਜਨ ਦਾ ਮਤਲਬ ਹੁੰਦਾ ਸਰਵ ਗਿਆਨੀ, ਸਰਵ ਸ੍ਰੇਸ਼ਟ ਤੇ ਸ਼ੁੱਧ, ਨਿਰੰਜਨ। ਉਹ ਪਰਮੇਸ਼ਵਰ ਜਿਹੜਾ ਇਨਵਿਜ਼ੀਬਲ ਆ ਪਰ ਕੁੱਲ ਕਾਇਨਾਤ ਦਾ ਗਿਆਨ ਰੱਖਦਾ ਹੈ, ਸਾਰਾ ਗਿਆਨ, ਮਹਾਗਿਆਨੀ ਉਹ ਪਰਮੇਸ਼ਵਰ। ਹਾਲੇਲੂਇਆ। ਸੋ ਦੇਖੋ, ਇੰਨੀ ਵਾਰੀ ਇਹ ਸ਼ਬਦ ਸੁਣਿਆ ਪਰ ਕਦੀ ਉਹ ਜਿਹੜਾ ਆ ਨਹੀਂ ਆਇਆ, ਉਹ ਸਮਝ ਹੀ ਨਹੀਂ ਆਇਆ ਸੀ, ਕਦੀ ਸੋਚਿਆ ਵੀ ਨਹੀਂ ਸੀ ਕਿ ਇਹਨੂੰ ਸਮਝਿਆ ਜਾਏ। ਅੱਜ ਤੁਸੀਂ ਵੀ ਗੂਗਲ ਕਰਕੇ ਦੇਖੋ, ਤੁਸੀਂ ਵੀ ਸਰਚ ਕਰਕੇ ਦੇਖੋ ਇਹਨੂੰ।
ਮੈਨੂੰ ਕਿਵੇਂ ਸਮਝ ਆ? ਕਿਉਂਕਿ ਮੈਂ ਜਦੋਂ ਪੰਜਾਬੀ ਬਾਈਬਲ ਪੜ੍ਹਦੀ ਹਾਂ, ਮੈਂ ਉਹਦਾ ਇੰਗਲਿਸ਼ ਵਰਜ਼ਨ ਵੀ ਪੜ੍ਹਦੀ ਹਾਂ, ਕਿਉਂਕਿ ਸਮ ਟਾਈਮਸ ਟਰਾਂਸਲੇਸ਼ਨ ਦੀਆਂ ਨਾ ਕਈ ਚੀਜ਼ਾਂ ਜਿਹੜੀਆਂ ਉਹ ਵਰਡਸ ਜਿਹੜੇ ਉਹਨਾਂ ਦੀ ਸੈਂਸ ਹੀ ਚੇਂਜ ਹੋ ਜਾਂਦੀ ਆ। ਤਾਂ ਉਹ ਪਰਮੇਸ਼ਵਰ ਜਿਹੜਾ ਅਲੱਖ ਆ, ਜਿਹੜਾ ਇਨਵਿਜ਼ੀਬਲ ਆ, ਉਹ ਅਲੱਖ ਪਰਮੇਸ਼ਵਰ ਦਾ ਰੂਪ ਅਤੇ ਸਾਰੀ ਸ੍ਰਿਸ਼ਟ ਵਿੱਚੋਂ ਜੇਠਾ ਹੈ। ਹਾਲੇਲੂਇਆ। ਜੇਠਾ ਹੁੰਦਾ ਜਦੋਂ ਕੋਈ ਨਹੀਂ ਸੀ, ਉਸ ਤੋਂ ਸਾਰਿਆਂ ਤੋਂ ਪਹਿਲਾਂ, ਫਸਟ ਫਰੂਟ। ਸੋ ਪ੍ਰਭੂ ਦੀ ਵਡਿਆਈ ਹੋਵੇ। ਪ੍ਰਭੂ ਯਿਸੂ ਮਸੀਹ ਦੇ ਬਾਰੇ ਵਿੱਚ ਕਿਹਾ ਜਾ ਰਿਹਾ ਕਿ ਉਹ ਅਲੱਖ ਪਰਮੇਸ਼ਵਰ ਦਾ ਰੂਪ ਆ। ਉਹ ਪਰਮੇਸ਼ਵਰ ਜਿਹਦਾ ਕੋਈ ਇੱਕ ਰੂਪ ਨਹੀਂ ਹੈ, ਜਿਹੜਾ ਇਨਵਿਜ਼ੀਬਲ ਆ, ਜਿਹੜਾ ਮਹਾਗਿਆਨੀ ਆ, ਜਿਹੜਾ ਮਹਾਪਵਿੱਤਰ ਆ, ਜਿੱਥੋਂ ਸਭ ਭਲਾਈਆਂ ਚੰਗਿਆਈਆਂ ਨਿਕਲਦੀਆਂ ਆ, ਇਹ ਉਹਦਾ ਰੂਪ ਹੈ। ਤੇ ਅਸੀਂ ਉਸ ਪਰਮੇਸ਼ਵਰ ਦਾ ਜਿਹੜਾ ਅਲੱਖ ਨਿਰੰਜਨ ਹੈ, ਉਹ ਪਰਮੇਸ਼ਵਰ ਜਿਹੜਾ ਅਲੱਖ ਹੈ, ਉਹ ਪਰਮੇਸ਼ਵਰ ਜਿਹੜਾ ਮਹਾਗਿਆਨੀ ਹੈ, ਉਹ ਪਰਮੇਸ਼ਵਰ ਜਿਹੜਾ ਸਰਵ ਸ਼੍ਰੇਸ਼ਟ ਹੈ, ਜਿਹੜਾ ਸਰਵ ਸ਼ਕਤੀਮਾਨ ਹੈ, ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ, ਪ੍ਰਭੂਆਂ ਦਾ ਪ੍ਰਭੂ, ਰਾਜਿਆਂ ਦਾ ਰਾਜਾ, ਅਸੀਂ ਉਸ ਪਰਮੇਸ਼ਵਰ ਦੇ ਅਧੀਨਗੀ ਦੇ ਵਿੱਚ ਆਉਣਾ ਔਰ ਉਸ ਪਰਮੇਸ਼ਵਰ ਦੇ ਸਰੂਪ ਵਿੱਚ ਢਲਣ ਦੀ ਕੋਸ਼ਿਸ਼ ਕਰਨੀ ਔਰ ਉਸ ਪਰਮੇਸ਼ਵਰ ਦੇ ਠਹਿਰਾਏ ਹੋਏ ਪੂਰਨ ਸੰਪੂਰਨ ਆਤਮਿਕ ਗਿਆਨ ਨੂੰ ਪ੍ਰਾਪਤ ਕਰਨ ਦੀ ਮਨ ਵਿੱਚ ਚਾਹਤ ਪੈਦਾ ਕਰੋ, ਤਾਂ ਪਰਮੇਸ਼ਵਰ ਜ਼ਰੂਰ ਤੁਹਾਡੀ ਇਸ ਚਾਹਤ ਨੂੰ ਪੂਰਾ ਕਰਨਗੇ। ਵਚਨ 'ਚ ਲਿਖਿਆ, ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਾ ਕਰੇਗਾ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਕਿ ਅੱਜ ਦੇ ਇਸ ਵਰਡ ਦੇ ਰਾਹੀਂ ਤੁਸੀਂ ਬਹੁਤ ਵੱਡੀ ਬਰਕਤ ਨੂੰ ਪਾਇਆ ਆ, ਬਹੁਤ ਵੱਡੀ ਆਸ਼ੀਸ਼ ਨੂੰ ਪਾਇਆ ਆ, ਔਰ ਤੁਸੀਂ ਕਾਫੀ ਜਿਹੜਾ ਆ ਉਹ ਪਰਮੇਸ਼ਵਰ ਦੀ ਅਹ, ਕਹਿ ਲਓ ਕਿਰਪਾ ਨੂੰ ਤੁਸੀਂ ਮਹਿਸੂਸ ਕੀਤਾ ਹੋਵੇਗਾ।